ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਮੌੜ। ਬਹੁਤ ਚੰਗੀਆਂ ਕੱਟੀਆਂ ਲੈ ਕੇ ਪਹੁੰਚੇ ਹੋਏ ਆ ਬਾਈ ਇੱਥੇ। ਗੱਲਬਾਤ ਆਪਾਂ ਕਰ ਲੈਂਦੇ ਹਾਂ। ਹਾਂਜੀ ਬਾਈ ਜੀ, ਕੀ ਹਾਲ ਆ? ਆਪਣੀਆਂ ਕੱਟੀਆਂ ਇਹ? ਆ ਕਿੰਨੇ ਚਿਰ ਦੀ ਆ ਤੁਹਾਡੀ?
ਇਹ 2 ਸਾਲਾਂ ਦੀ।
2 ਸਾਲਾਂ ਦੀ। ਕੀ ਰੇਟ ਕਰਤਾ ਇਹਦਾ?
ਇਹਦਾ 42,000।
42,000 ਰੇਟ ਆ ਬਾਈ ਜੀ। ਬਹੁਤ ਸੋਹਣੀ ਕੱਟੀ ਆ ਕੁੰਡੀ, ਬਹੁਤ ਵਧੀਆ। ਬਾਈ ਮੰਡੀ ਮੌੜ ਤੇ ਲੈ ਕੇ ਪਹੁੰਚਿਆ ਹੋਇਆ।
ਸਾਰੀ ਮੰਡੀ 'ਚ ਦੋ ਹੀ ਹੈਗੀਆਂ ਕੱਟੀਆਂ ਬਹੁਤ ਚੰਗੀਆਂ।
ਕਾ ਝੋਟੀ ਬਹੁਤ ਸੋਹਣੀ ਹੈ ਕੱਟੀ। ਆ ਕਿੰਨੇ ਚਿਰ ਦੀ ਹੋ ਗਈ?
ਇਹ ਬਸ ਮਹੀਨਾ ਕੁ ਉੱਤੇ ਆ ਬਸ, 25 ਕੁ ਮਹੀਨੇ ਦੀ ਹੈ।
25 ਕੁ ਮਹੀਨੇ ਦੀ ਕੱਟੀ ਦੱਸਦਾ ਬਾਈ। ਇਹਦਾ ਕੀ ਰੇਟ ਕਰਿਆ ਬਾਈ?
ਇਹਦਾ 45,000 ਦੀ ਦੇ ਦੇ, ਮੁੱਲ ਤਾਂ 50,000।
45,000 ਲੈਣ ਦੇਣ ਮੁੱਲ ਆ ਬਾਈ ਜੀ ਇਹਦਾ ਵੱਡੀ ਕੱਟੀ ਦਾ। ਇਹਦਾ ਕਿੰਨਾ ਆਖਿਆ ਸੀ?
ਇਹਦਾ 42।
ਇਹਦਾ 42।
ਇਹ 40 ਦੀ ਦੇ ਦੇ।
ਇਹ 40 ਦੀ ਦੇ ਦੇ। ਨੰਬਰ ਬੋਲੀਂ।
94652 88013।
ਸ਼ੁਕਰੀਆ, ਮਿਹਰਬਾਨੀ ਬਾਈ ਜੀ ਬਹੁਤ ਬਹੁਤ। ਬਹੁਤ ਚੰਗੀਆਂ ਕੱਟੀਆਂ। ਮੱਝਾਂ ਮੰਡੀ ਮੌੜ ਤੇ ਪਹੁੰਚੀਆਂ ਹੋਈਆਂ। ਸੌਦਾ ਆਪਦਾ ਹਮੇਸ਼ਾ ਆਪਦਾ ਕੋਲੇ ਆ ਕੇ ਕਰੋ ਬਾਈ ਜੀ, ਆਪਦੀ ਤਸੱਲੀ ਆਪ ਕਰਕੇ, ਦੇਖ ਪਰਖ ਕੇ, ਕਦੇ ਵੀ ਆਨਲਾਈਨ ਸੌਦਾ ਨਾ ਕਰੋ ਬਿਨਾਂ ਜਾਣ ਪਛਾਣ ਤੋਂ। ਬਾਈ, ਕੀ ਰੇਟ ਕਰਿਆ ਇਹਦਾ? 25,000। ਕਿੰਨੇ ਚਿਰ ਦੀ ਹੋ ਗਈ?
ਸਵਾ ਕੁ ਸਾਲ ਦੀ।
ਸਵਾ ਸਾਲ ਦੀ ਕੱਟੀ ਆ ਬਾਈ ਜੀ, 25,000 ਰੇਟ ਆ। ਬਹੁਤ ਵੱਡੀ ਗਿਣਤੀ ਵਿੱਚ ਮਾਲ ਪਹੁੰਚਿਆ ਹੋਇਆ ਮੰਡੀ ਮੌੜ ਤੇ। ਕਿਵੇਂ ਆ? ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਜੇ ਕਿਸੇ ਵੀਰ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ 9479988308 ਬਾਈ ਜੀ। ਮੰਡੀ ਮੌੜ ਤੇ ਮਾਲ ਆ ਕੇ ਪਹੁੰਚੀ ਜਾਂਦਾ। ਟਾਈਮ 9:30 ਦਾ ਹੋ ਗਿਆ ਤਕਰੀਬਨ। ਬਹੁਤ ਭਰੀ ਹੈ ਮੰਡੀ। ਦਵਾ ਦਿੰਦੇ ਆ ਗੇੜਾ ਤੁਹਾਨੂੰ, ਆ ਜਾਓ।
ਆ ਗਿਆ, ਆ ਗਿਆ।
ਬਾਜ਼ਾਰ ਲੱਗੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ।